ਜੀਪ ਹੇਠਾਂ 2 ਕੁਇੰਟਲ ਚੂਰਾ ਪੋਸਤ ਲੈ ਕੇ ਆ ਰਹੇ ਇੱਕ ਵਿਅਕਤੀ ਨੂੰ ਕਾਬੂ ਕੀਤਾ, ਜਿਸ ਦੀ ਪਹਿਚਾਣ ਮੁਹੰਮਦ ਅਲੀ ਵਾਸੀ ਚੰਬਾ ਵਜੋਂ ਹੋਈ। ਇਸ ਸਬੰਧੀ ਜਾਣਕਾਰੀ ਦਿੰਦਿਆਂ DSP Samrala Tarlochan Singh ਨੇ ਦੱਸਿਆ ਕਿ CIA staff Khanna ਦੀ ਟੀਮ ਅਤੇ ਸਮਰਾਲਾ ਪੁਲਿਸ ਵੱਲੋਂ ਪੁਲਿਸ ਜ਼ਿਲ੍ਹਾ ਖੰਨਾ ਦੇ SSP Ashwani ਗੋਟਿਆਲ ਦੇ ਦਿਸ਼ਾ ਨਿਰਦੇਸ਼ਾਂ ਹੇਠ ਨਸ਼ਿਆਂ ਖਿਲਾਫ ਮੁਹਿੰਮ ਵਿੱਢੀ ਹੈ, ਜਿਸ ਤਹਿਤ ਮਾਛੀਵਾੜਾ ਸਮਰਾਲਾ ਰੋਡ ਤੇ ਪਿੰਡ ਊਰਨਾ ਨੇੜੇ ਨਾਕਾਬੰਦੀ ਕਰ ਪਿਕਅਪ ਜੀਪ ਨੂੰ ਰੋਕਿਆ, ਜਿਸ ਵਿੱਚ ਸੇਬ ਦੀਆਂ ਪੇਟੀਆਂ ਲੱਦੀਆਂ ਸਨ। ਜੀਪ ਦੀ ਤਲਾਸ਼ੀ ਦੌਰਾਨ ਸੇਬ ਦੀਆਂ ਪੇਟੀਆਂ ਹੇਠਾਂ 10 ਬੋਰੇ ਡੋਡਾ ਚੂਰਾ ਪੋਸਤ ਬਰਾਮਦ ਹੋਏ, ਜਿਨ੍ਹਾਂ ਦਾ ਵਜ਼ਨ ਕਰੀਬ 1 ਕੁਇੰਟਲ 99 ਕਿਲੋ ਬਣਦਾ ਹੈ। ਇਸ ਜੀਪ ਦਾ ਚਾਲਕ ਮੁਹੰਮਦ ਅਲੀ ਹਿਮਾਚਲ ਪ੍ਰਦੇਸ਼ ਤੋਂ ਨਸ਼ੀਲੇ ਪਦਾਰਥ ਲੈ ਕੇ ਪੰਜਾਬ ਵਿੱਚ ਨਸ਼ਾ ਸਪਲਾਈ ਕਰਦਾ ਸੀ। ਪੁਲਿਸ ਵੱਲੋਂ ਇਸ ਖਿਲਾਫ ਮੁਕੱਦਮਾ ਦਰਜ ਕਰ ਹੋਰ ਪੁੱਛਗਿੱਛ ਕੀਤੀ ਜਾਵੇਗੀ ਕਿ ਇਸ ਨੇ ਇਹ ਨਸ਼ਾ ਪੰਜਾਬ ਵਿੱਚ ਕਿੱਥੇ ਕਿੱਥੇ ਸਪਲਾਈ ਕਰਨਾ ਸੀ। DSP Tarlochan Singh ਨੇ ਕਿਹਾ ਕਿ ਸਮਰਾਲਾ ਪੁਲਿਸ ਨੂੰ ਇਹ ਵੱਡੀ ਸਫਲਤਾ ਮਿਲੀ ਹੈ ਕਿ ਹਿਮਾਚਲ ਪ੍ਰਦੇਸ਼ ਤੋਂ ਪੰਜਾਬ ਨਸ਼ਾ ਸਪਲਾਈ ਦੀ ਇੱਕ ਚੇਨ ਨੂੰ ਤੋੜਿਆ ਗਿਆ ਹੈ। ਨਸ਼ਾ ਸਪਲਾਈ ਕਰਨ ਵਾਲੀ ਜੀਪ ਵਿੱਚ ਲੱਦੀਆਂ ਪੇਟੀਆਂ 'ਚ ਗਲੇ ਸੜੇ ਸੇਬ ਮਿਲੇ। ਸਮਰਾਲਾ ਪੁਲਿਸ ਵੱਲੋਂ ਕਾਬੂ ਕੀਤੀ ਗਈ ਜੀਪ ਦੇ ਚਾਲਕ ਦਾ ਮੁੱਖ ਕੰਮ ਨਸ਼ਾ ਸਪਲਾਈ ਕਰਨਾ ਹੀ ਸੀ। ਉਹਨਾਂ ਦੱਸਿਆ ਕਿ ਜੀਪ 'ਚੋਂ ਸੇਬ ਦੀਆਂ ਪੇਟੀਆਂ ਮਿਲੀਆਂ ਹਨ, ਉਸ ਵਿੱਚ ਜ਼ਿਆਦਾਤਰ ਗਲੇ ਸੜੇ ਸੇਬ ਹਨ। ਨਸ਼ਾ ਤਸਕਰ ਵੱਲੋਂ ਇਹ ਗਲੇ ਸੜੇ ਸੇਬ ਸਸਤੇ ਭਾਅ ਵਿੱਚ ਖਰੀਦ ਕੇ ਥੱਲੇ ਨਸ਼ੀਲੇ ਪਦਾਰਥ ਰੱਖੇ ਹੋਏ ਸਨ ਅਤੇ ਜਦੋਂ ਇਸ ਨੇ ਆਪਣੀ ਮੰਜ਼ਿਲ ਤੇ ਪਹੁੰਚਣਾ ਸੀ ਤਾਂ ਇਹ ਸੇਬ ਸੁੱਟ ਦੇਣੇ ਸਨ।
ਇਹ ਨਾ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੇ ਨਸ਼ਿਆਂ ਦੇ ਖਿਲਾਫ ਮੁਹਿੰਮ ਜਿਹੜੀ ਵਿੱਢੀ ਆ, ਸਾਡੇ ਮਾਨਯੋਗ ਐਸਐਸਪੀ ਅਸ਼ਵਨੀ ਕਟਿਆਲ ਜੀ ਖੰਨਾ ਤੋਂ, ਉਹਨਾਂ ਦੀ ਅਗਵਾਈ ਦੇ ਥੱਲੇ ਸਾਡੇ ਸੀਆਈਏ ਪਾਰਟੀ ਤੇ ਸਾਡੀ ਜਿਹੜੀ ਸਮਰਾਲਾ ਪੁਲਿਸ ਸੀ, ਜੁਆਇੰਟ ਆਪਰੇਸ਼ਨ ਦੇ ਦੌਰਾਨ ਜਿਹੜਾ ਇਹ ਗੱਡੀ ਅਸੀਂ ਰੋਕੀ ਆ, ਜਿਹਦੇ ਵਿੱਚ ਮੁਹੰਮਦ ਅਲੀ ਉਰਫ ਦਾਣੂ ਪੁੱਤਰ ਗੁਲਾਮ, ਜਿਹੜਾ ਇਹ ਚੰਬੇ ਜ਼ਿਲ੍ਹੇ ਦਾ ਰਹਿਣ ਵਾਲਾ ਸੀ। ਜਿਹੜੀ ਬਲੈਰੋ ਪਿਕਅਪ ਰੋਕੀ ਹੈ, HP 47 A 1599 number ਹੈ ਇਹਦਾ। ਇਹਦੇ ਵਿੱਚੋਂ ਅਪਰੋਕਸੀਮੇਟ 1 ਕੁਇੰਟਲ 98, 98 ਪੁਆਇੰਟ ਸਮਥਿੰਗ ਜਿਹੜੇ ਡੋਡੇ ਰਿਕਵਰ ਹੋਏ ਆ ਸਨ, ਜਿਹੜੇ ਅਸੀਂ ਕਬਜ਼ੇ ਲਗਾ, ਤਫਤੀਸ਼ ਸਾਡੀ ਜਾਰੀ ਹੈ। ਇਹ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਆ, ਉਹਦੀ ਖੰਨਾ ਜ਼ਿਲ੍ਹਾ ਦੀ ਸਾਡੀ ਜਿਹੜੀ ਹੈ ਬਹੁਤ ਹੀ ਵੱਡੀ ਕਾਮਯਾਬੀ ਹੈ ਤੇ ਅੱਗੇ ਵੀ ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਸ ਤਰ੍ਹਾਂ ਹੀ ਆਪਰੇਸ਼ਨ ਚਲਾਏ ਜਾਣਗੇ ਤੇ ਸਾਡੇ ਐਸਪੀਡੀ ਸਾਹਿਬ ਸੌਰਵ ਜਿੰਦਲ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਸਾਡੇ ਸੀਆਈਏ ਇੰਚਾਰਜ, ਇਹ ਬਹੁਤ ਹੀ ਵੱਡੀ ਉਪਲਬਧੀ ਹੈ ਜਿਹੜੀ ਐਡੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਆ ਡੋਡੇ ਜਿਹੜੇ ਫੜੇ।
ਗੱਡੀ ਨੰਬਰ ਕਿੰਨਾ ਹੈ ਜੀ ਤੇ ਟੋਟਲ ਜਿਹੜੀ ਅਮਾਉਂਟ ਹੈ ਉਹ ਕਿੰਨੀ ਹੈ ਇਹਨਾਂ ਦੀ?
ਸੇਬਾਂ ਵਾਲੀ ਗੱਡੀ ਨੂੰ
ਇਹ ਸੇਬਾਂ ਦੀ ਜਿਹੜੀ ਬਲੈਰੋ ਪਿਕਅਪ ਹੈ, ਉਹਦੇ ਵਿੱਚ ਇਹ 10 ਬੋਰੀਆਂ ਜਿਹੜੀਆਂ ਥੈਲਿਆਂ ਦੇ ਵਿੱਚ ਪਾਈ ਹੋਈ ਸੀ। ਗੱਡੀ ਦਾ ਨੰਬਰ HP 47 A 1589 ਹੈ, ਬਲੈਰੋ ਪਿਕਅਪ। ਪਿੱਛੇ ਜਿਹੜੇ ਇਹਦੇ ਵਿੱਚ ਮੋਡਸ ਆਪਰੈਂਡੀ ਸੀ, ਪਿੱਛੇ ਸੇਬ ਭਰੇ ਹੋਏ ਸੀ, ਉਹਦੇ ਅਗਲੇ ਪਾਸੇ ਜਿਹੜੀ ਡੋਡਿਆਂ ਦੀਆਂ ਬੋਰੀਆਂ ਸੀ ਨੇ ਭਰੀਆਂ।
ਸਰ, ਕਿੱਥੇ ਲੈ ਕੇ ਜਾ ਰਿਹਾ ਸੀ, ਕੁਝ ਦੱਸਿਆ ਇਹਨੇ?
ਇਹ ਤਫਤੀਸ਼ ਦਾ ਪਾਰਟ ਹੈ, ਅਜੇ ਤਾਂ ਅਸੀਂ ਘੰਟਾ ਇੱਕ ਪਹਿਲਾਂ ਫੜੀ ਹੈ, ਰੁਕੇ ਆ, ਸਾਡੀ ਤਫਤੀਸ਼ ਗੋਇੰਗ ਔਨ ਹੈ, ਉਹ ਤੋਂ ਬਾਅਦ ਇਹਦੇ ਬਾਰੇ ਡਿਸਕਲੋਜ਼ ਕੀਤਾ ਜਾਏਗਾ।
ਲੈ ਕੇ ਕਿੱਥੋਂ ਆ ਰਹੇ ਸੀ ਜੀ ਪਰਚੇਜ਼ ਕਰਕੇ?
ਇਹ ਚੰਬੇ ਪਿੰਡ ਤੋਂ, ਚੰਬਾ ਜ਼ਿਲ੍ਹਾ ਹਿਮਾਚਲ ਪ੍ਰਦੇਸ਼।
ਕੋਈ ਡਰੱਗ ਮਨੀ ਵਗੈਰਾ ਬਰਾਮਦ ਹੋਈ ਹੈ ਜੀ?
ਨਹੀਂ ਨਹੀਂ, ਹਜੇ ਨਹੀਂ, ਹਜੇ ਸਾਡੀ ਤਫਤੀਸ਼ ਗੋਇੰਗ ਔਨ।